ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵੀ ਜੇ ਹੋਏਗੀ ਕੱਟ ਪੀਸਾਂ ਦੇ ਉੱਪਰ ਹੋਏਗੀ ਜੀ, ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਬਹੁਤ ਹੀ ਜ਼ਿਆਦਾ ਸੋਹਣਾ ਰਹਿਣ ਵਾਲਾ ਹੋਏਗਾ ਸਟੱਫ ਜੀ, ਜਿਹਦੇ ਵਿੱਚ ਤੁਹਾਨੂੰ ਮਿਲਣਗੇ jute ਬਰਬਰੀ ਦੇ ਪੀਸ ਹੋਣਗੇ, ਸਿਮਰ ਬਰਬਰੀ ਦੇ ਪੀਸ ਹੋਣਗੇ ਔਰ ਸਿਲਕ ਦੇ ਪੀਸ ਰਹਿਣ ਵਾਲੇ ਹੋਣਗੇ। ਤੁਹਾਨੂੰ ਸੇਮ ਸੇਮ ਜਿਹੜੇ ਪੀਸ ਮਿਲਣਗੇ ਜੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ ਜੀ। ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਘੱਟ ਰਹਿਣ ਵਾਲਾ ਇਹਨਾਂ ਦਾ ਪ੍ਰਾਈਸ ਹੋਏਗਾ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਤੁਹਾਨੂੰ ਗਲੈਕਸੀ ਸਿਲਕ ਦੇ ਪੀਸ ਹੋਣਗੇ ਜੀ। ਪਹਿਲਾਂ ਆਪਾਂ ਤੁਹਾਨੂੰ ਜਿਹੜਾ ਹੈਗਾ ਸਟੱਫ ਉਹ ਚੰਗੀ ਤਰ੍ਹਾਂ ਚੈੱਕ ਕਰਵਾ ਦਈਏ ਜੀ। ਸਟੱਫ ਹੋਏਗਾ A one, ਬਹੁਤ ਸੋਹਣਾ ਸਟੱਫ ਹੋਏਗਾ, ਗਲੈਕਸੀ ਸਿਲਕ ਦਾ ਸਟੱਫ ਹੋਏਗਾ ਜੀ। ਪ੍ਰੋਪਰ ਜਿਹੜੀ ਇਹਨਾਂ ਦੇ ਵਿੱਚ ਸ਼ਾਈਨਿੰਗ ਰਹਿਣ ਵਾਲੀ ਹੋਏਗੀ। ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲੇਗਾ ਜੀ। ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਜੀ। ਬਹੁਤ ਸੌਫਟ ਸਟੱਫ ਔਰ ਬਹੁਤ ਹੀ ਜ਼ਿਆਦਾ ਲਾਈਟ weight stuff ਹੋਏਗਾ ਜੀ। ਕੱਟ ਹੋਏਗੀ ਜੀ ਪੰਜ ਪਲੱਸ, ਮਤਲਬ ਕਿ ਕਈਆਂ ਦੇ ਕੱਟ ਸਾਢੇ ਛੇ ਮੀਟਰ ਵੀ ਹੈ, ਛੇ ਮੀਟਰ ਵੀ ਹੈ ਜੀ। ਤਕਰੀਬਨ ਜਿਹੜੇ ਹੈਗੇ ਪੰਜ ਪਲੱਸ ਦੀ ਕੱਟ ਰਹਿਣ ਵਾਲੀ ਹੋਏਗੀ। ਪ੍ਰਾਈਸ ਹੋਏਗਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕੰਪਲੀਟ ਸੂਟ ਆ ਜਿਹੜਾ ਮਿਲ ਜਾਏਗਾ ਜੀ। ਤੁਸੀਂ ਵਿੱਚ ਆਰਾਮ ਨਾਲ ਇੱਕ ਬੱਚੇ ਦੀ ਸ਼ਰਟ ਵੀ ਐਡਜਸਟ ਕਰ ਸਕਦੇ ਹੋ ਜੀ। ਇਹ ਜਿਹੜਾ ਪੀਸ ਮਿਲੇਗਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ, ਛੇ ਮੀਟਰ ਦਾ ਜਾਂ ਸਾਢੇ ਛੇ ਮੀਟਰ ਦੀ ਕੱਟ ਹੈਗੀ ਹੈਗੀ ਜੀ। ਛੇ ਮੀਟਰ ਦੀ ਤਾਂ ਆਰਾਮ ਨਾਲ ਆ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੰਜ ਪਲੱਸ ਵਾਲੀ ਕੱਟ ਹੈਗੀ ਹੈ ਜੀ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਪ੍ਰੋਪਰ ਸੂਟ ਆ ਜਿਹੜਾ ਮਿਲ ਜਾਏਗਾ ਜੀ। ਗਲੈਕਸੀ ਸਿਲਕ ਦਾ ਸਟੱਫ ਹੋਏਗਾ, ਬਹੁਤ ਸੋਹਣਾ ਸਟੱਫ ਹੈ ਜੀ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਹੈਗਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਇਸ ਦੇ ਵਿੱਚ ਤੁਹਾਨੂੰ ਕਲਰ ਮਿਲੇਗਾ ਜੀ, ਹੌਟ ਪਿੰਕ ਕਲਰ ਹੋਏਗਾ। ਤੁਸੀਂ ਇਹਦੇ ਨਾਲ ਇਦਾਂ ਕੰਟਰਾਸਟ ਕਰਕੇ ਵੀ ਬਾਈ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸੇਮ ਸੂਟ ਪਾਣਾ ਚਾਹੁੰਦੀਆਂ ਨੇ, ਉਹ ਜਿਹੜੀਆਂ ਹੈਗੀਆਂ ਦੋ ਪੀਸ ਲੈ ਕੇ ਆਪਣੀ ਸੇਮ ਸੂਟ ਆ ਜਿਹੜੇ ਮੈਚਿੰਗ ਸੂਟ ਆ ਉਹ ਰੈਡੀ ਕਰਕੇ ਵੀਅਰ ਕਰ ਸਕਦੇ ਆ। ਜਿੱਦਾਂ ਜਾਗੋ ਲਈ ਵੀ ਇਹ ਤੁਸੀਂ ਸਟੱਫ ਆ ਜਿਹੜਾ ਯੂਜ਼ ਕਰ ਸਕਦੇ ਹੋ ਔਰ ਵੈਸੇ ਵੀ ਜਿਹੜਾ ਹੈਗਾ ਇਹ ਆਪਾਂ ਤੁਸੀਂ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ ਜਿਹੜੇ ਇਸ ਸਟੱਫ ਦੇ ਉੱਪਰ ਰੈਡੀ ਕਰ ਸਕਦੇ ਹੋ। ਇਸੇ ਸਟੱਫ ਦੇ ਉੱਪਰ ਅਸੀਂ ਵਰਕ ਕਰਾ ਕੇ ਪਹਿਲਾਂ ਕਾਫੀ ਪੀਸ ਆ ਜਿਹੜੇ ਉਹ ਸੇਲ ਕੀਤੇ ਹੈਗੇ ਆ। ਹੁਣ ਆਪਣੇ ਜਿਹੜੀਆਂ ਨੈਕਸਟ ਵੀਡੀਓਜ਼ ਹੋਣਗੀਆਂ, ਤੁਹਾਨੂੰ ਇਹਨਾਂ ਦੇ ਉੱਪਰ ਹੀ ਆਪਾਂ ਨੇ ਹੈਂਡ ਔਰ ਥ੍ਰੈਡ ਦੇ ਜਿਹੜੇ ਵਰਕ ਦਾ ਜਿਹੜਾ ਕਨਸੈਪਟ ਹੈਗਾ, ਪੀਸ ਹੈਗਾ ਜਿਹੜੇ ਰੈਡੀ ਕਰਕੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਅੱਗੇ ਅਪਲੋਡ ਕਰਾਂਗੇ ਜੀ। ਨੈਕਸਟ ਜੋ ਰਹਿਣ ਵਾਲਾ ਪੀਸ ਹੋਏਗਾ ਜੀ, ਤੁਸੀਂ ਚੈੱਕ ਕਰੋ, ਹੌਟ ਪਿੰਕ ਦੇ ਵਿੱਚ ਤੁਹਾਨੂੰ ਮਿਲਣ ਜਾਣਗੇ ਜੀ। ਦੋ ਪੀਸ ਤੁਹਾਨੂੰ ਸੇਮ ਮਿਲ ਜਾਣਗੇ। ਪ੍ਰੋਪਰ ਜਿਹੜੀ ਪੰਜ ਪਲੱਸ ਵਾਲੀ ਕੱਟ ਹੋਏਗੀ ਜੀ, ਹੌਟ ਪਿੰਕ ਕਲਰ ਹੋਏਗਾ ਜੀ। ਤੁਸੀਂ ਜਿੰਨੇ ਮਰਜ਼ੀ ਇੱਕ ਨਾਲ ਦੇ ਪੀਸ ਤੁਸੀਂ ਜਿੰਨੇ ਮਰਜ਼ੀ ਕੁਆਂਟੀਟੀ ਦੇ ਵਿੱਚ ਲੈ ਸਕਦੇ ਹੋ ਜੀ। ਜਿਹੜੀਆਂ ਭੈਣਾਂ ਹੋਲਸੇਲ ਦੇ ਉੱਪਰ ਬਾਈ ਕਰਨਾ ਚਾਹੁੰਦੀਆਂ ਨੇ, ਉਹ ਹੋਲਸੇਲ ਦੇ ਉੱਪਰ ਵੀ ਬਾਈ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਕਲਰ ਹੋਏਗਾ ਜੀ। ਡਾਰਕ ਪਰਪਲ ਸ਼ੇਡ ਮਿਲੇਗਾ ਜੀ ਤੁਹਾਨੂੰ। ਇਹ ਹੋਏਗਾ ਜਿਹੜਾ ਲਾਈਟ ਪਰਪਲ। ਤੁਸੀਂ ਲਾਈਟ ਔਰ ਡਾਰਕ ਪਰਪਲ ਦਾ ਕੰਟਰਾਸਟ ਕਰਕੇ ਵੀ ਕਾਫੀ ਸੋਹਣੇ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ, ਕਿਉਂਕਿ ਇੱਕ ਪੀਸ ਸਾਢੇ ਤਿੰਨ ਸੌ ਰੁਪਏ ਦਾ, ਦੋ ਪੀਸ ਜਿਹੜੇ ਹੈਗੇ ਸੱਤ ਸੌ ਰੁਪਏ ਦੇ ਹੋ ਗਏ ਜੀ।
ਸੱਤ ਸੌ ਰੁਪਏ ਦੇ ਵਿੱਚ ਤੁਸੀਂ ਆਪਣੇ ਜਿਹੜੇ ਹੈਗੇ ਆ ਦੋ ਸੂਟ ਆ ਜਿਹੜੇ ਕੰਪਲੀਟ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ ਜੀ ਵਿੱਚ, ਤੇ ਆਰਾਮ ਨਾਲ ਬੱਚੇ ਦਾ ਸੂਟ ਵੀ ਐਡਜਸਟ ਹੋ ਜਾਣਾ ਹੈਗਾ ਜੀ। ਜੇਕਰ ਤੁਸੀਂ ਦੋ ਪੀਸ ਸੇਮ ਬਾਈ ਕਰਨਾ ਚਾਹੁੰਦੇ ਹੋ, ਸੇਮ ਵੀ ਬਾਈ ਕਰ ਸਕਦੇ ਹੋ ਜੀ, ਔਰ ਜੋ ਮੈਚਿੰਗ ਕਰਕੇ ਬਾਈ ਕਰਨਾ ਚਾਹੁੰਦੇ ਨੇ ਉਹ ਮੈਚਿੰਗ ਕਰਕੇ ਵੀ ਬਾਈ ਕਰ ਸਕਦੇ ਨੇ ਜੀ। ਪ੍ਰਾਈਸ ਹੋਏਗਾ ਸਾਢੇ ਤਿੰਨ ਸੌ ਰੁਪਏ ਇੱਕ ਦਾ ਪ੍ਰਾਈਸ ਹੋਏਗਾ। ਸਿਲਕ ਦਾ ਸਟੱਫ ਹੋਏਗਾ, ਸਟੱਫ ਹੋਏਗਾ ਜੀ ਏ ਵਨ। ਤੁਹਾਨੂੰ ਆਪਾਂ ਜਿਹੜਾ ਹੈਗਾ ਵੈਸੇ ਸਟੱਫ ਤਾਂ ਫੀਲ ਕਰੇ ਤੋਂ ਹੀ ਪਤਾ ਲੱਗਦਾ ਹੈਗਾ ਜੀ, ਬਟ ਆਪਾਂ ਤੁਹਾਨੂੰ ਫਿਰ ਵੀ ਚੈੱਕ ਕਰਾ ਦਿੰਦੇ ਹਾਂ। ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਦੀ ਫੋਇਲ ਜਿਹੜੀ ਹੈਗੀ ਉਹ ਤੁਹਾਨੂੰ ਦੱਸ ਰਹੀ ਹੋਣੀ ਹੈ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਹੈਗਾ ਜੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ, ਕੋਈ ਚੁੱਭਣ ਵਾਲਾ ਨਹੀਂ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਤਿੰਨ ਤੋਂ ਚਾਰ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ ਲਾਈਟ ਪਰਪਲ ਕਲਰ ਦੇ। ਜੇਕਰ ਆਪਾਂ ਇਹਨਾਂ ਦੇ ਉੱਪਰ ਵਰਕ ਕਰਵਾਉਂਦੇ ਹਾਂ ਤਾਂ ਕਾਫੀ ਸੋਹਣਾ ਜਿਹੜਾ ਹੈਗਾ ਇਹਨਾਂ ਦੇ ਉੱਪਰ ਡਾਰਕ ਕਲਰ ਦਾ ਵਰਕ ਆ ਜਿਹੜਾ ਉਹ ਹੋ ਕੇ ਬਹੁਤ ਸੋਹਣੇ ਜਿਹੜੇ ਪੀਸ ਹੈਗੇ, ਪਾਰਟੀ ਵੇਅਰ ਸੂਟ ਆ ਜਿਹੜੇ ਤੁਹਾਡੇ ਰੈਡੀ ਹੋ ਜਾਣੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਦਾ ਫੇਰ ਆ ਗਿਆ ਜੀ ਇੱਕ ਪੀਸ ਆਪਣੇ ਕੋਲੇ, ਡਾਰਕ ਪਰਪਲ ਦਾ ਤੁਹਾਨੂੰ ਫੇਰ ਮਿਲ ਜਾਣਾ ਹੈਗਾ ਜੀ। ਨੈਕਸਟ ਆ ਗਿਆ ਰੈੱਡ ਕਲਰ ਜੀ। ਰੈੱਡ ਕਲਰ ਆ ਗਿਆ ਜੀ, ਬਲੱਡ ਰੈੱਡ ਕਲਰ ਹੈਗਾ ਜੀ। ਨਾਲ ਜਿਹੜੇ ਹੈਗੇ ਆ ਤੁਹਾਨੂੰ ਆਫ ਵਾਈਟ ਕਲਰ the bottom ਨਾਲ ਮੈਚ ਕਰਕੇ ਵੀ ਤੁਸੀਂ ਲੈ ਸਕਦੇ ਹੋ ਜੀ, ਔਰ ਤੁਸੀਂ ਇਸ ਨੂੰ ਜਿਹੜਾ ਹੈਗਾ ਆ ਉਹ ਆਲ ਓਵਰ ਵੀ ਬਣਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਇਹ ਹੈਗਾ ਆ ਲਾਈਟ ਜਿਹਾ ਜਿਹੜਾ ਹੈਗਾ ਆ, ਆਪਾਂ ਨਾ ਹੀ ਲਵੈਂਡਰ ਤੇ ਨਾ ਹੀ ਪਰਪਲ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਸੇਮ ਜਿਹੜੇ ਤਿੰਨ ਪੀਸ ਮਿਲ ਜਾਣਗੇ ਜੀ, ਸੇਮ ਤਿੰਨ ਪੀਸ ਮਿਲ ਜਾਣਗੇ, ਇਸ ਤੋਂ ਜ਼ਿਆਦਾ ਵੀ ਮਿਲ ਜਾਣਗੇ ਜੀ। ਜਿੰਨੀ ਫੁੱਲ ਕੁਆਂਟੀਟੀ, ਜਿੰਨੀ ਮਰਜ਼ੀ ਕੁਆਂਟੀਟੀ ਜਿਹੜੀ ਤੁਸੀਂ ਉਹ ਲੈ ਸਕਦੇ ਹੋ ਜੀ। ਨੈਕਸਟ ਆ ਗਿਆ ਜੀ hot pink colour. Hot pink ਦਾ ਤੁਸੀਂ ਕੰਟਰਾਸਟ ਕਰੋ ਜੀ ਆਫ ਵਾਈਟ ਦੇ ਨਾਲ, ਚਾਹੇ ਤੁਸੀਂ ਇਹਨੂੰ ਆਲ ਓਵਰ ਰੱਖੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈਗਾ ਜੀ। ਨੈਕਸਟ ਆ ਗਿਆ ਜੀ, ਤੁਹਾਨੂੰ ਮਿਲੇਗਾ ਜਿਹੜਾ ਹੈਗਾ ਉਹ ਪਿੰਕ ਸਟੋਨ ਦੇ ਉੱਪਰ ਪਰਪਲ ਜਿਹੜਾ ਕਲਰ ਆ ਉਹ ਤੁਹਾਨੂੰ ਮਿਲ ਜਾਏਗਾ। ਪਿੰਕ ਸਟੋਨ ਹੋਏਗੀ ਜੀ, ਬਹੁਤ ਹੀ ਪਿਆਰਾ ਸ਼ੇਡ ਹੋਏਗਾ। ਤੁਹਾਨੂੰ ਤਿੰਨ ਪੀਸ ਸੇਮ ਵੀ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਸੇਮ ਸੂਟ ਰੈਡੀ ਕਰਨਾ ਚਾਹੁੰਦੀਆਂ ਨੇ ਉਹਨਾਂ ਲਈ ਵੀ ਬੈਸਟ ਆਪਸ਼ਨ ਹੈਗੀ। ਤੁਹਾਨੂੰ ਕਾਫੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਹਾਨੂੰ ਸੇਮ ਸੂਟ ਆ ਜਿਹੜੇ ਉਹ ਮਿਲ ਜਾਣੇ ਆ, ਕਿਉਂਕਿ ਹੁਣ ਜਿੱਦਾਂ ਹੈਗਾ ਸੇਮ ਪਾਉਣ ਦਾ ਟ੍ਰੈਂਡ ਕਾਫੀ ਜ਼ਿਆਦਾ ਹੋ ਗਿਆ ਜੀ, ਉਹਨਾਂ ਲਈ ਬੈਸਟ ਆਪਸ਼ਨ ਹੈਗੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣੇ ਪੀਸ ਹੋਣਗੇ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਕਲਰ ਹੋਏਗਾ, ਕਾਫੀ ਪਿਆਰਾ ਜਿਹਾ ਸੂਟ ਹੈਗਾ ਜੀ, ਯੈਲੋ ਕਲਰ ਹੈਗਾ, ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਸਿਲਕ ਦਾ ਸਟੱਫ ਹੋਏਗਾ ਜੀ। ਆਫ ਵਾਈਟ ਨਾਲ ਕੰਟਰਾਸਟ ਕਰਨਾ ਚਾਹੁੰਦੇ ਤੁਸੀਂ ਆਫ ਵਾਈਟ ਨਾਲ ਵੀ ਕਰਕੇ ਲੈ ਸਕਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ, ਮੋਵ ਸ਼ੇਡ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਬਲੱਡ ਰੈੱਡ ਕਲਰ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਸ਼ੇਡ ਫੇਰ ਆ ਗਿਆ ਜੀ। ਯੈਲੋ ਸ਼ੇਡ ਦੇ ਤੁਹਾਨੂੰ ਨੈਕਸਟ ਫੇਰ ਦੋ ਪੀਸ ਆ ਜਿਹੜੇ ਯੈਲੋ ਸ਼ੇਡ ਦੇ ਵਿੱਚ ਮਿਲ ਜਾਣੇ ਆ ਜੀ। ਯੈਲੋ ਸ਼ੇਡ ਦੇ ਵਿੱਚ ਤੁਹਾਨੂੰ ਦੋ ਪੀਸ ਹੋਰ ਮਿਲ ਜਾਣੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜਿਹੜਾ ਹੈਗਾ ਲਾਈਟ ਪਰਪਲ ਟੋਨ ਦਾ ਤੁਹਾਨੂੰ ਪੀਸ ਮਿਲੇਗਾ ਜੀ। ਤੁਸੀਂ ਇਸ ਨੂੰ ਪਿੰਕ ਦੇ ਨਾਲ ਵੀ ਇਸ ਦਾ ਕੰਟਰਾਸਟ ਕਰਕੇ ਜਿਹੜਾ ਹੈਗਾ ਉਹ ਤੁਸੀਂ ਬਾਈ ਕਰ ਸਕਦੇ ਹੋ ਜੀ। ਅਸੀਂ ਤੁਹਾਨੂੰ ਰੈਡੀ ਕਰਕੇ ਦਿਖਾ ਦਿੰਦੇ ਹਾਂ ਕਿੱਦਾਂ ਰੈਡੀ ਹੋਏਗਾ ਜੀ ਇਹ ਪਿੰਕ ਦੇ ਨਾਲ।
ਨੈਕਸਟ ਉਹਦੇ ਵਿੱਚ ਹੋਣਾ ਹੈ ਗੱਠ 'ਚ, ਆਪਾਂ ਉਹਦਾ ਰੈਡੀ ਤੁਹਾਨੂੰ ਕਰਕੇ ਦਿਖਾ ਦਿੰਨੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਫਿਰ ਆ ਗਿਆ ਹੌਟ ਪਿੰਕ ਕਲਰ ਜੀ, ਹੌਟ ਪਿੰਕ ਕਲਰ ਹੋਏਗਾ ਜੀ। ਨੈਕਸਟ ਜਿਹੜਾ ਹੈਗਾ ਮਹਿੰਦੀ ਗ੍ਰੀਨ ਹੋਏਗਾ। ਐਦਾਂ ਵੀ ਤੁਸੀਂ ਕੰਬੀਨੇਸ਼ਨ ਕਰਕੇ ਲੈ ਸਕਦੇ ਹੋ। ਇਹਨਾਂ ਦਾ ਪਿਆਰਾ ਜਿਹੜਾ ਹੈਗਾ ਉਹ ਕੰਟਰਾਸਟ ਆ ਜਿਹੜਾ ਉਹ ਰੈਡੀ ਹੋ ਰਿਹਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਤੁਹਾਨੂੰ ਮਹਿੰਦੀ ਸ਼ੇਡ ਦੇ ਵਿੱਚ ਪ੍ਰੋਪਰ ਜਿਹੜੇ ਤਿੰਨ ਪੀਸ, ਇਸ ਤੋਂ ਵੀ ਜ਼ਿਆਦਾ ਪੀਸ ਆ ਜਿਹੜੇ ਤੁਹਾਨੂੰ ਮਿਲ ਜਾਣੇ ਆ ਜੀ। ਇਹ ਹੈਗਾ ਸਾਢੇ ਤਿੰਨ ਸੌ ਰੁਪਏ ਦਾ ਇੱਕ ਪੀਸ ਹੋਏਗਾ ਜੀ। ਤਿੰਨ ਪੀਸ ਤੁਹਾਨੂੰ ਮਿਲ ਜਾਣੇ ਆ ਜੀ। ਜਿਹੜੀਆਂ ਭੈਣਾਂ ਸੇਮ ਪਾਉਣਾ ਚਾਹੁੰਦੀਆਂ ਨੇ ਜੀ, ਤਿੰਨ ਤੁਹਾਨੂੰ ਫੇਰ ਮਿਲ ਜਾਣੇ ਆ। ਟੋਟਲ ਛੇ ਪੀਸ ਆ ਜਿਹੜੇ ਤੁਹਾਨੂੰ ਸੇਮ ਕਲਰ ਦੇ ਛੇ ਪੀਸ ਮਿਲ ਜਾਣੇ ਆ ਜੀ। ਬਾਹਲਾ ਹੀ ਪਿਆਰਾ ਜਿਹਾ ਸ਼ੇਡ ਹੈਗਾ, ਜਿੱਦਾਂ ਆਪਾਂ ਕਹਿ ਦਈਏ ਨਾ ਹੀ ਤਾਂ ਇਹ ਮਹਿੰਦੀ ਟੋਨ ਆ ਤੇ ਨਾ ਹੀ ਯੈਲੋ ਟੋਨ ਆ, ਮਿਕਸ ਜਿਹੀ ਟੋਨ ਹੈਗੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਤੁਹਾਨੂੰ ਛੇ ਪੀਸ ਹੈਗੇ ਜਿਹੜੇ ਉਹ ਸੇਮ ਮਿਲ ਜਾਣੇ ਆ ਜੀ। ਨੈਕਸਟ ਤੁਹਾਨੂੰ ਮਿਲੇਗਾ hot pink colour. Hot pink colour ਦੇ ਤੁਹਾਨੂੰ ਦੋ ਪੀਸ ਫਿਰ ਮਿਲ ਜਾਣਗੇ ਜੀ ਹੌਟ ਪਿੰਕ ਕਲਰ ਦੇ, ਹੌਟ ਪਿੰਕ ਕਲਰ ਹੋਏਗਾ ਜੀ। ਨੈਕਸਟ ਆ ਗਿਆ ਜੀ ਲਾਈਟ ਪਰਪਲ ਕਲਰ ਦੇ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਲਾਈਟ ਪਰਪਲ ਕਲਰ ਦੇ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਨੈਕਸਟ ਆ ਗਿਆ ਜੀ ਆਪਣੇ ਉਹ ਵਾਲੇ ਗ੍ਰੀਨ ਪੀਸ ਜੀ। ਗ੍ਰੀਨ ਪੀਸ ਵੀ ਤੁਹਾਨੂੰ ਤਿੰਨ ਫਿਰ ਸੇਮ ਮਿਲ ਜਾਣੇ ਆ। ਟੋਟਲ ਮਤਲਬ ਛੇ ਪੀਸ ਹੈਗੇ ਆ ਜੀ ਇਹ ਆਪਣੇ ਕੋਲੇ ਇਸ ਗੱਠ ਦੇ ਵਿੱਚ ਵੀ। ਹੋਰ ਵੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈਣਾ ਚਾਹੁੰਦੇ ਆ, ਤੁਹਾਨੂੰ ਹੋਰ ਵੀ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, hot pink colour once again ਆ ਗਿਆ ਜੀ। ਹੌਟ ਪਿੰਕ ਕਲਰ ਨਾਲ ਜਿਹੜਾ ਹੈਗਾ ਉਹ ਤੁਹਾਨੂੰ ਯੈਲੋ ਕਲਰ ਦਾ ਕੰਟਰਾਸਟ ਕਰਕੇ ਲੈਣਾ ਚਾਹੁੰਦੇ ਹੋ, ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਜੇਕਰ ਆਲ ਓਵਰ ਰੱਖਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਯੈਲੋ ਕਲਰ, ਯੈਲੋ ਕਲਰ ਦੇ ਵਿੱਚ ਮਿਲੇਗਾ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ ਜੀ। ਕੋਈ ਨਾ ਹੀ ਇਹ ਚੁੱਭਣ ਵਾਲਾ ਜੀ, ਕੋਈ ਨਾ ਹੀ ਇਹ ਹੈਗਾ ਕਿ ਕੋਈ ਹੈਵੀ ਹੈ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਕਿ ਜੀ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਛੇ ਮੀਟਰ ਦੀ ਕੱਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਿਲਕੁਲ ਸਕਾਈ ਬਲੂ ਜਿਹਾ ਕਲਰ ਹੋਏਗਾ ਜੀ। ਸਕਾਈ ਬਲੂ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਤੁਸੀਂ ਪਿੰਕ, ਡਾਰਕ ਪਿੰਕ ਦੇ ਨਾਲ ਵੀ ਇਸ ਦਾ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਡਾਰਕ ਪਿੰਕ ਦੇ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਵੱਖਰਾ ਜਿਹਾ ਸ਼ੇਡ ਹੈ। ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਜਿਹੜਾ ਇਹ ਸੂਟ ਹੈਗਾ ਉਹ ਮਿਲ ਜਾਏਗਾ ਜੀ। ਨੈਕਸਟ ਜਿਹੜੀ ਇਹ ਗੱਠ ਹੋਏਗੀ ਜੀ, ਇਸ ਦੇ ਵਿੱਚ ਵੀ ਤੁਹਾਨੂੰ ਕਾਫੀ ਪਿਆਰੇ ਪਿਆਰੇ ਜਿਹੜੇ ਸ਼ੇਡ ਹੈਗੇ ਉਹ ਮਿਲ ਜਾਣਗੇ ਜੀ। ਹਾਂਜੀ, ਨੈਕਸਟ ਜਿਹੜਾ ਤੁਹਾਨੂੰ ਮਿਲੇਗਾ ਜੀ ਲਾਈਟ ਪਿੰਕ ਕਲਰ ਹੋਏਗਾ ਜੀ। ਲਾਈਟ ਪਿੰਕ ਔਰ ਤੁਸੀਂ ਪਰਪਲ ਦਾ ਬੜਾ ਹੀ ਪਿਆਰਾ ਜਿਹਾ ਜਿਹੜਾ ਕੰਟਰਾਸਟ ਬਣ ਰਿਹਾ। ਲਾਈਟ ਪਿੰਕ ਔਰ ਡਾਰਕ ਜਿਹੜਾ ਹੈਗਾ ਜਾਂ ਲਾਈਟ ਪਰਪਲ ਦਾ ਜਿਹੜਾ ਕੰਟਰਾਸਟ ਹੈਗਾ ਉਹ ਕਾਫੀ ਪਿਆਰਾ ਬਣ ਰਿਹਾ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਨਾਂ ਦਾ ਕੰਟਰਾਸਟ ਬਣ ਰਿਹਾ। ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਔਰ ਆਲ ਓਵਰ ਵੀ ਲੈ ਸਕਦੇ ਹੋ ਜੀ। ਨੈਕਸਟ ਤੁਹਾਨੂੰ ਆਫ ਵਾਈਟ ਕਲਰ ਦਾ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਲਵੈਂਡਰ ਕਲਰ, ਲਵੈਂਡਰ ਕਲਰ ਦਾ ਪੀਸ ਮਿਲੇਗਾ ਜੀ। ਨੈਕਸਟ ਜੋ ਹੋਏਗਾ ਤੁਹਾਨੂੰ ਲਵੈਂਡਰ ਕਲਰ ਦਾ ਪੀਸ ਹੋਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਕਲਰ, ਫਿਰ ਤੁਹਾਨੂੰ ਮਿਲੇਗਾ ਹੌਟ ਪਿੰਕ ਕਲਰ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ, ਰੈੱਡ ਕਲਰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਜਿਹਨੂੰ ਆਪਾਂ ਮੋਵ ਸ਼ੇਡ ਕਹਿ ਦਿੰਦੇ ਆ, ਮੋਵ ਸ਼ੇਡ ਦਾ ਪੀਸ ਮਿਲੇਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਦਾ ਪੀਸ ਮਿਲੇਗਾ ਜੀ। ਗ੍ਰੀਨ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ ਇਸ ਦਾ। ਨੈਕਸਟ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ ਦਾ ਸੂਟ ਹੈ ਜਿਹੜਾ ਤੁਹਾਨੂੰ ਫਿਰ ਮਿਲ ਜਾਣਾ ਜੀ ਰੈੱਡ ਕਲਰ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਪਰਪਲ ਟੋਨ ਜੀ। ਲਾਈਟ ਪਰਪਲ ਔਰ ਡਾਰਕ ਪਰਪਲ ਦਾ ਵੀ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਜਿਹੜਾ ਹੈਗਾ ਕੰਬੀਨੇਸ਼ਨ ਰੈਡੀ ਹੁੰਦਾ ਹੈ ਜੀ, ਤੁਸੀਂ ਐਦਾਂ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ, ਪੀਕੌਕ ਕਲਰ ਤੁਸੀਂ ਚੈੱਕ ਕਰੋ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਇਹ ਸਟੱਫ ਮਿਲੇਗਾ। ਬੜੇ ਹੀ ਪਿਆਰੇ ਪਿਆਰੇ ਜਿਹੇ ਕਲਰ ਹੈਗੇ ਜੀ। ਡਾਰਕ ਗ੍ਰੀਨ ਕਲਰ, ਤੁਸੀਂ ਗ੍ਰੇ ਦੇ ਨਾਲ ਵੀ ਇਸ ਦਾ ਕੰਟਰਾਸਟ ਕਰ ਸਕਦੇ ਹੋ। ਸਕਿਨ ਗ੍ਰੇ ਜਿਹਾ ਜਿਹੜਾ ਤੁਹਾਨੂੰ ਇਹ ਸੂਟ ਮਿਲੇਗਾ ਜੀ, ਸਕਿਨ ਗ੍ਰੇ, ਇਹਦੇ ਨਾਲ ਵੀ ਤੁਸੀਂ ਕੰਟਰਾਸਟ ਕਰਕੇ ਜਿਹੜੇ ਉਹ ਸੂਟ ਆ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਔਰੇਂਜ ਕਲਰ, ਔਰੇਂਜ ਕਲਰ ਦਾ ਪੀਸ ਮਿਲੇਗਾ ਜੀ। ਨੈਕਸਟ ਹੋਏਗਾ ਯੈਲੋ ਕਲਰ ਜੀ, ਯੈਲੋ ਕਲਰ ਦਾ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਕਲਰ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਪਰਪਲ ਟੋਨ ਦਾ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਦਾ ਪੀਸ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਦਾ ਜੀ। ਕਾਫੀ ਪਿਆਰੇ ਜਿਹੇ ਸੂਟ ਹੈਗਾ, ਗਲੈਸੀ ਸਿਲਕ ਦਾ ਤੁਹਾਨੂੰ ਸਟੱਫ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। A one quality ਹੋਏਗੀ, ਛੇ ਮੀਟਰ ਦੀ ਕੱਟ ਹੋਏਗੀ ਜੀ, ਪੰਜ ਪਲੱਸ ਕੱਟ ਮਿਲੇਗੀ, ਚਾਰ ਮੀਟਰ ਵਾਲੀ ਕੱਟ ਹੋਏਗੀ ਜੀ। ਚੈੱਕ ਕਰੋ ਜੀ, ਬਰਬਰੀ ਦਾ ਸਟੱਫ ਹੋਊਗਾ, ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਸਟੱਫ ਅਸੀਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਈਏ ਜੀ। ਪਿੰਕ ਕਲਰ ਮਿਲੇਗਾ ਜੀ, ਪਿੰਕ ਕਲਰ ਹੋਏਗਾ, ਚਾਰ ਪਲੱਸ ਵਾਲੀ ਕੱਟ ਹੋਏਗੀ, ਡੇਢ ਸੌ ਰੁਪਏ ਦਾ ਪੀਸ ਹੋਏਗਾ ਜੀ। ਪਿੰਕ ਕਲਰ ਹੋਏਗਾ, ਡੇਢ ਸੌ ਰੁਪਏ ਦਾ ਪੀਸ ਹੋਏਗਾ ਜੀ। ਇਹਦੇ ਵਿੱਚ ਤੁਹਾਨੂੰ ਮਿਕਸ ਜਿਹੜੇ ਹੈਗੇ ਉਹ ਮਿਲਣਗੇ, ਜਿੱਦਾਂ jute burberry ਵੀ ਮਿਲੇਗੀ ਔਰ ਬਰਬਰੀ ਸਿਮਰ ਵੀ ਮਿਲੇਗੀ ਜੀ। ਇਹ ਚੈੱਕ ਕਰੋ ਜੀ, ਇਹ ਬਰਬਰੀ ਸਿਮਰ ਦਾ ਸਟੱਫ ਹੈ ਜੀ। ਬਰਬਰੀ ਹੋਏਗਾ ਪਲੱਸ ਇਸ ਦੇ ਵਿੱਚ ਸਿਮਰ ਹੈ, ਸ਼ਾਈਨਿੰਗ ਤੁਹਾਨੂੰ ਮਿਲੇਗੀ ਜੀ। ਸਕਿਨ ਕਲਰ ਦਾ ਪੀਸ ਮਿਲੇਗਾ ਜੀ। ਇਹ ਜਿਹੜਾ ਪੀਸ ਦਾ ਪ੍ਰਾਈਸ ਹੋਏਗਾ ਜੀ, ਉਹ ਹੋਏਗਾ ਡੇਢ ਸੌ ਰੁਪਏ ਦਾ, ਚਾਰ ਮੀਟਰ ਵਾਲੀ ਕੱਟ ਹੋਏਗੀ ਜੀ। ਬਰਬਰੀ ਦੀ ਚਾਰ ਮੀਟਰ ਵਾਲੀ ਕੱਟ ਹੋਏਗੀ, ਡੇਢ ਸੌ ਰੁਪਏ ਦਾ ਪੀਸ ਹੋਏਗਾ ਜੀ, ਡੇਢ ਸੌ ਰੁਪਏ ਦਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਲਾਈਟ ਜਾਂ ਲਾਈਟ ਲਵੈਂਡਰ ਕਲਰ ਹੋਏਗਾ। ਇਸ ਤੇ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਦੋ ਦੇ ਵੀ ਤੁਹਾਨੂੰ ਮੇਬੀ ਤਿੰਨ ਪੀਸ ਮਿਲ ਜਾਣਗੇ ਜੀ। ਸੇਮ ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ ਜੀ। ਤੁਸੀਂ ਤਿੰਨ ਪੀਸਾਂ ਲੈ ਕੇ ਆਪਣਾ ਵਿਦ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਲੈਮਨ ਕਲਰ ਹੋਏਗਾ ਜੀ। ਨੈਕਸਟ ਲਵੈਂਡਰ ਕਲਰ ਹੋਏਗਾ, ਨੈਕਸਟ ਸਕਿਨ ਕਲਰ ਹੋਏਗਾ ਜੀ। ਸੇਮ ਤੁਹਾਨੂੰ ਚਾਰ ਪੀਸ ਮਿਲ ਜਾਣੇ ਆ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਲਵੈਂਡਰ ਕਲਰ ਤੇ ਵਾਈਟ ਦਾ ਕੰਟਰਾਸਟ ਵੀ ਕਰਕੇ ਤੁਸੀਂ ਦੋ ਪੀਸ ਲੈ ਕੇ ਵੀ ਆਪਣਾ ਸੂਟ ਰੈਡੀ ਕਰ ਸਕਦੇ ਹੋ, ਵਿੱਚ ਹੀ ਤੁਸੀਂ ਆਪਣਾ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੈਸਤਾ ਗ੍ਰੀਨ ਕਲਰ ਮਿਲੇਗਾ ਜੀ, ਪਿਸਤਾ green colour. Next lavender colour ਹੋਏਗਾ ਜੀ। ਨੈਕਸਟ ਹੋਏਗਾ ਪਿੰਕ ਕਲਰ। ਨੈਕਸਟ ਮਿਲੇਗਾ ਲਾਈਟ ਪਰਪਲ ਕਲਰ ਜੀ। ਨੈਕਸਟ ਜੋ ਮਿਲੇਗਾ ਜੀ, ਮਹਿੰਦੀ ਸ਼ੇਡ ਜੀ। ਨੈਕਸਟ ਹੋਏਗਾ ਮਹਿੰਦੀ ਸ਼ੇਡ ਜੀ। ਡਾਰਕ ਜਿਹੜਾ ਹੈਗਾ ਲਾਈਟ ਪਰਪਲ ਕਲਰ ਜੀ, ਪਿੰਕ ਕਲਰ ਜੀ, ਲਾਈਟ ਲਵੈਂਡਰ ਕਲਰ, ਪਿਸਤਾ ਗ੍ਰੀਨ, ਡਾਰਕ ਲਵੈਂਡਰ ਜੀ, ਲਾਈਟ ਲਵੈਂਡਰ ਉਹ ਹੋ ਗਿਆ ਸਕਿਨ ਕਲਰ ਜੀ, ਤੁਹਾਨੂੰ ਮਿਲੇਗਾ ਲਾਈਟ ਲਵੈਂਡਰ ਜੀ। ਔਰ ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਿਨ ਕਲਰ ਹੋ ਗਿਆ ਜੀ, ਲਾਈਟ ਲਵੈਂਡਰ ਕਲਰ ਜੀ ਔਰ ਸਕਾਈ ਬਲੂ ਕਲਰ ਜੀ। ਨੈਕਸਟ ਮਿਲੇਗਾ ਜੀ jute ਬਰਬਰੀ ਦਾ ਪੀਕੌਕ ਕਲਰ ਹੋਏਗਾ ਜੀ। jute ਬਰਬਰੀ ਦਾ ਪੀਕੌਕ ਕਲਰ ਹੋਏਗਾ, ਮਤਲਬ ਕਿ ਜਿੱਦਾਂ ਆਪਾਂ ਕਹਿ ਦਈਏ ਡਲ jute ਬਰਬਰੀ ਹੈ, ਉਹ ਵਾਲਾ ਸਟੱਫ ਹੈ ਜੀ। ਇਹਦੇ ਵਿੱਚ ਕੋਈ ਸਿਮਰ ਮਿਕਸ ਨਹੀਂ ਹੈਗੀ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਬਰਬਰੀ ਸਿਮਰ ਦਾ ਲਾਈਟ ਪੈਸਤਾ ਗ੍ਰੀਨ ਔਰ ਡਾਰਕ ਗ੍ਰੀਨ, ਤੁਸੀਂ ਇਹਨਾਂ ਦਾ ਕੰਬੀਨੇਸ਼ਨ ਕਰਕੇ ਵੀ ਲੈ ਸਕਦੇ ਹੋ ਜੀ। ਇਹ ਹੋਏਗਾ ਡਲ ਬਰਬਰੀ ਹੋਏਗੀ ਜੀ। ਇਹ ਤੁਹਾਨੂੰ ਸਕਿਨ ਕਲਰ ਦੀ ਬਰਬਰੀ ਦਾ ਪੀਸ ਮਿਲੇਗਾ, ਚਾਰ ਪਲੱਸ ਵਾਲੀ ਕੱਟ ਹੋਏਗੀ ਜੀ, ਡੇਢ ਸੌ ਰੁਪਏ ਦਾ ਤੁਹਾਨੂੰ ਪੀਸ ਮਿਲੇਗਾ। ਚਾਰ ਪਲੱਸ ਵਾਲੀ ਕੱਟ ਹੋਏਗੀ ਜੀ, ਸਕਿਨ ਦੇ ਨਾਲ ਵੀ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ। ਬੋਟਲ ਗ੍ਰੀਨ ਕਲਰ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ, ਸਕਿਨ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। Then sky blue colour ਆ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਕਾਪਰ ਕਲਰ, ਯਾਨੀ ਕਿ ਤੁਸੀਂ ਇਸ ਨੂੰ ਗ੍ਰੇ ਦੇ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਔਰ ਸਕਿਨ ਦੇ ਨਾਲ ਵੀ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ, jute ਬਰਬਰੀ ਦਾ ਹੀ ਸਟੱਫ ਹੋਏਗਾ ਜੀ। ਕਾਪਰ ਕਲਰ ਦੇ ਤੁਹਾਨੂੰ ਸੇਮ ਗ੍ਰੇ ਕਲਰ ਦੇ ਇੱਕ ਤੁਹਾਨੂੰ ਜੂਟ ਵਿੱਚ ਪੀਸ ਮਿਲ ਜਾਏਗਾ, ਇੱਕ ਬਰਬਰੀ ਸਿਮਰ ਦੇ ਵਿੱਚ ਮਿਲ ਜਾਏਗਾ ਜੀ, ਸੇਮ ਕਲਰ ਦੇ ਪੀਸ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਡਾਰਕ ਗ੍ਰੀਨ ਕਲਰ, ਅੰਗੂਰੀ ਕਲਰ ਡਾਰਕ। ਨੈਕਸਟ ਜੀ ਚੈੱਕ ਕਰ ਲਓ ਜੀ ਇੱਕ ਵਾਰੀ ਫੇਰ ਤੋਂ ਸਟੱਫ ਜੀ ਔਰ ਕਲਰ ਆਪਸ਼ਨ ਜੀ। ਕਲਰ ਆਪਸ਼ਨ ਔਰ ਸਟੱਫ ਤੁਸੀਂ ਵੰਸ ਅਗੇਨ ਚੈੱਕ ਕਰ ਲਓ ਜੀ। ਇਹ ਸਾਰੇ ਪੀਸ ਹੋਣਗੇ ਬਰਬਰੀ ਦੇ ਉੱਪਰ, ਚਾਰ ਪਲੱਸ ਵਾਲੀ ਕੱਟ ਹੋਏਗੀ, ਡੇਢ ਸੌ ਰੁਪਏ ਦਾ ਪੀਸ ਹੋਏਗਾ ਜੀ। ਅੱਜ ਵਾਲੀ ਵੀਡੀਓ ਜੋ ਆਪਣੀ ਸੀਗੀ ਜੀ, ਬਰਬਰੀ ਔਰ ਗਲੈਸਰੀ ਸਿਲਕ ਦੇ ਉੱਪਰ ਰਹਿਣ ਵਾਲੇ ਸਟੱਫ ਸੀਗੇ ਜੀ ਸਾਰੇ ਦੇ ਸਾਰੇ, ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਪੀਸ ਸੀਗੇ ਜੀ। ਔਰ ਪ੍ਰਾਈਜ਼ ਵੀ ਸਾਰਿਆਂ ਦਾ ਬੜਾ ਹੀ ਜੈਨੂਅਨ ਜਿਹਾ ਪ੍ਰਾਈਜ਼ ਹੈਗਾ ਜੀ। ਸਟੱਫ ਹੋਏਗਾ A one ਜੀ। ਜਿਹੜਾ ਸਿਲਕ ਦਾ ਸਟੱਫ ਹੋਏਗਾ ਜੀ, ਉਹ ਪੰਜ ਪਲੱਸ ਵਾਲੀ ਕੱਟ ਹੈ ਜੀ, ਮਤਲਬ ਕਿ ਉਹ ਛੇ ਤੋਂ ਸਾਢੇ ਛੇ ਮੀਟਰ ਸਟੱਫ ਆਰਾਮ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਮਿਲੇਗਾ ਜੀ। ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਘੱਟ ਜੀ। ਜਿਹੜੇ ਵੀ ਭੈਣਾਂ ਇਹ ਪੀਸ ਸਾਡੇ ਤੋਂ ਬਾਈ ਕਰਨਾ ਚਾਹੁੰਦੀਆਂ ਨੇ, ਉਹ ਦਿੱਤੇ ਹੋਏ WhatsApp number ਉੱਪਰ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ ਜੀ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।